ਹਾਂਜੀ, ਕੀ ਨਾਮ ਹੈ ਤੁਹਾਡਾ?
ਸੁਪਰਵਾਈਜ਼ਰ ਕੁਲਤਾਰ ਸਿੰਘ।
ਹਾਂਜੀ, ਕਿੰਨੇ ਇੱਥੇ ਸਿਕਿਉਰਿਟੀ ਗਾਰਡ ਜਿਹੜੇ ਕਿ ਗੁਰੂ ਨਾਨਕ ਹਸਪਤਾਲ ਦੇ ਵਿੱਚ ਲੱਗੇ ਹੋਏ ਨੇ?
ਇੱਥੇ ਰਾਤ ਦੇ ਟਾਈਮ 14 ਸਿਕਿਉਰਿਟੀ ਗਾਰਡ ਵਾਲੇ ਹੁੰਦੇ ਆ ਔਰ 9 ਲੇਡੀਜ਼ ਗਾਰਡ ਜੋ ਕਿ ਆ ਵਾਰਡਾਂ ਦੇ ਵਿੱਚ ਖੜੀਆਂ ਹੁੰਦੀਆਂ ਤੈਨਾਤ।
ਕਿੰਨੇ ਜੈਂਟਸ ਤੇ ਕਿੰਨੇ ਲੇਡੀਜ਼ ਹੁੰਦੇ ਨੇ?
ਇਹਨਾਂ ਦੇ 14 ਜਾਣੀ ਕਿ ਸਿਕਿਉਰਿਟੀ ਗਾਰਡ ਵਾਲੇ ਹੁੰਦੇ ਆ ਔਰ 9 ਲੇਡੀਜ਼ ਗਾਰਡ ਹੈ ਜੋ ਕਿ ਵਾਰਡਾਂ ਦੇ ਵਿੱਚ ਹੈ। ਜੋ ਸਿਕਿਉਰਿਟੀ ਵਾਲੇ ਆ, ਉਹ ਆਪਣਾ ਗੇਟ ਨੰਬਰ ਮਜੀਠਾ ਰੋਡ ਤੇ ਦੋ ਹੁੰਦੇ ਆ ਔਰ ਦੋ ਗੇਟ ਨੰਬਰ 2 ਤੇ ਹੁੰਦੇ ਆ, ਐਮਰਜੈਂਸੀ 'ਚ ਦੋ ਹੁੰਦੇ ਆ ਔਰ ਓਟੀ ਗਾਰਡ ਤੇ ਦੋ ਹੁੰਦੇ ਆ ਔਰ ਪੈਟਰੋਲਿੰਗ ਦੋ ਕਰਦੇ ਆ। ਇਸ ਹਿਸਾਬ ਨਾਲ ਸਾਡੀ 6:30 ਤੋਂ ਸ਼ਾਮ ਨੂੰ ਸਟਾਰਟ ਹੁੰਦੀ ਆ ਔਰ ਸਵੇਰੇ 7:30 ਵਜੇ ਤੱਕ ਡਿਊਟੀ ਸਟਾਰਟ।
ਕਿੰਨੇ ਡਿਊਟੀ ਹੁੰਦੀ ਹੈ ਇਹਨਾਂ ਦੀ? ਸਵੇਰੇ ਦਿਨ 'ਚ ਕਿੰਨੇ ਹੁੰਦੇ ਨੇ?
ਦਿਨ ਦੇ ਟਾਈਮ ਸਾਡੇ ਪੂਰੇ 17 ਸਿਕਿਉਰਿਟੀ ਗਾਰਡ ਵਾਲੇ ਹੁੰਦੇ ਆ ਔਰ ਲੇਡੀਜ਼ 13 ਹੁੰਦੇ ਆ, ਯਾਨੀ ਕਿ ਟੋਟਲ 27।
ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਕੋਈ ਪ੍ਰੋਬਲਮ ਨਹੀਂ, ਬਿਲਕੁਲ ਡਿਊਟੀ ਐਂ ਵਧੀਆ ਚੱਲ ਰਹੀ ਹੈ ਔਰ ਹਸਪੀਟਲ 'ਚ ਬਿਲਕੁਲ ਐਂ ਤੈਨਾਤ ਹੈ ਸਾਡੇ ਸਿਕਿਉਰਿਟੀ ਵਾਲੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਪੂਜਾ ਸ਼ਰਮਾ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਇੱਥੇ ਜਿਹੜੀ ਕਿ ਡਿਊਟੀ ਕਰ ਰਹੇ ਹੋ ਸਿਕਿਉਰਿਟੀ ਦੀ ਗੁਰੂ ਨਾਨਕ ਹਸਪਤਾਲ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇੱਥੇ ਡਿਊਟੀ ਮੈਂ ਲੇਬਰ ਰੂਮ 'ਚ ਕਰਦੀ ਹਾਂ। ਮੇਰਾ ਟਾਈਮਿੰਗ ਹੈਗਾ 6:30 ਵਜੇ ਤੋਂ ਲੈ ਕੇ ਸਵੇਰੇ 7:30 ਵਜੇ ਤੱਕ। ਇੱਥੇ ਸਿਰਫ ਲੇਡੀਜ਼ ਅੰਦਰ ਜਾਣ ਦੇਣੀਆਂ ਵਾ। ਹਰ ਪੇਸ਼ੈਂਟ ਦਾ ਇੱਕ ਅਟੈਂਡੈਂਟ ਅੰਦਰ ਜਾਣ ਦੇਣਾ, ਜੈਂਟਸ ਬਿਲਕੁਲ ਨਹੀਂ ਅੰਦਰ ਜਾਣ ਦੇਣੇ। ਤੇ ਹਰ ਕਿਸੇ ਵੀ ਪੇਸ਼ੈਂਟ ਨੂੰ ਕੋਈ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਅਸੀਂ ਉਹਨਾਂ ਨਾਲ ਡੀਲ ਕਰਦੇ ਹਾਂ ਤੇ ਅਸੀਂ ਆਉਣ ਨਹੀਂ ਦਿੰਦੇ ਕੋਈ ਵੀ ਦਿੱਕਤ।
ਖਾਸ ਕਰਕੇ ਇੱਥੇ ਮਹਿਲਾਵਾਂ ਆਉਂਦੀਆਂ ਜਾਂ ਬੱਚੇ ਆਉਂਦੇ ਨੇ ਜਾਂ ਨਰਸਾਂ ਨੇ ਅੰਦਰ, ਮਹਿਲਾ ਡਾਕਟਰ ਨੇ, ਤੇ ਉਹਨਾਂ ਦੀ ਸੁਰੱਖਿਆ ਲਈ ਤੁਹਾਡੀ ਡਿਊਟੀ ਲੱਗੀ ਹੋਈ ਹੈ, ਕਿਵੇਂ ਨਿਭਾਉਂਦੇ ਹੋ?
ਮਤਲਬ ਉਹਨਾਂ ਦੀ ਸੁਰੱਖਿਆ ਵਾਸਤੇ ਅਸੀਂ ਕਿਸੇ ਜੈਂਟਸ ਜਾਂ ਕਿਸੇ ਹੋਰ ਤਰ੍ਹਾਂ ਦੇ ਬੰਦੇ ਨੂੰ ਅੰਦਰ ਨਹੀਂ ਆਉਣ ਦਿੰਦੇ। ਤੇ ਜਿਸ ਤਰ੍ਹਾਂ ਕੋਈ ਬੱਚੇ ਚੁੱਕਣ ਵਾਲੇ ਆ ਜਾਂਦੇ ਆ ਜਾਂ ਕੋਈ ਚੋਰ ਘੁੰਮਦੇ ਆ, ਕੋਈ ਪੈਸੇ ਚੁੱਕਣ ਵਾਲੇ, ਅਸੀਂ ਉਹਨਾਂ ਲਈ ਅਲਰਟ ਰਹਿੰਦੇ ਆ ਕਿ ਕੋਈ ਕਿਸੇ ਤਰ੍ਹਾਂ ਦਾ ਕਿਸੇ ਮਰੀਜ਼ ਨੂੰ ਜਾਂ ਕਿਸੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਵੇ।
ਹਾਂਜੀ, ਕੀ ਨਾਮ ਤੁਹਾਡਾ? ਤੁਹਾਡੀ ਜਿਹੜੀ ਡਿਊਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੀ ਹੈ?
ਮੇਰਾ ਨਾਮ ਦਲਜੀਤ ਕੌਰ ਹੈ। ਮੇਰੀ ਡਿਊਟੀ ਸਵੇਰੇ 6:30 ਵਜੇ ਤੋਂ ਲੈ ਕੇ ਸ਼ਾਮੀ 7:30 ਵਜੇ ਤੱਕ ਹੁੰਦੀ ਹੈ।
ਤੇ ਪਰ ਤੁਸੀਂ ਹੁਣ ਰਾਤ ਦੀ ਡਬਲ ਸ਼ਿਫਟ ਲਾ ਰਹੇ ਹੋ?
ਹਾਂਜੀ, ਰਾਤ ਦੀ ਸ਼ਿਫਟ ਹੈਗੀ ਹੈ ਸਾਡੀ 6:30 ਤੋਂ ਸਵੇਰੇ 7:30 ਵਜੇ ਤੱਕ।
ਤੇ ਕਿੰਨੇ ਕੁ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਹੋ? ਕਿਉਂਕਿ ਖਾਸ ਕਰਕੇ ਦੇਖਿਆ ਕਿ ਇੱਥੇ ਬੱਚੇ, ਛੋਟੇ ਛੋਟੇ ਬੱਚੇ ਨੇ ਜਾਂ ਲੇਡੀ ਮਹਿਲਾਵਾਂ ਆਉਂਦੀਆਂ ਨੇ, ਡਾਕਟਰ ਨਰਸ ਨੇ, ਕਿੰਨੀ ਕੁ ਤੁਸੀਂ ਤਨਦੇਹੀ ਨਾਲ ਨਿਭਾਉਂਦੇ ਹੋ? ਕੋਈ ਦਿੱਕਤ ਪਰੇਸ਼ਾਨੀ?
ਸਰ, ਅਸੀਂ ਨਹੀਂ, ਕੋਈ ਦਿੱਕਤ ਨਹੀਂ ਹੈ, ਅਸੀਂ ਵਧੀਆ ਤਰੀਕੇ ਨਾਲ ਹੈਂਡਲ ਕਰ ਰਹੇ ਹਾਂ। ਮਤਲਬ ਕਿ ਸਾਰੀ ਪਬਲਿਕ ਸਾਡੇ ਨਾਲ ਸਪੋਰਟ ਕਰ ਰਹੀ ਹੈ।
ਅੱਛਾ ਜੀ।
ਹਾਂਜੀ।
ਤੇ ਕੋਈ ਪਰੇਸ਼ਾਨੀ ਤਾਂ ਨਹੀਂ?
ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ।
ਕੋਈ ਤੁਹਾਡੇ ਵੱਲੋਂ ਇਹ ਪੂਰੀ ਡਿਊਟੀ ਜਿਹੜੀ ਤਨਦੇਹੀ ਨਾਲ ਨਿਭਾਈ ਜਾਂਦੀ ਹੈ?
ਹਾਂਜੀ।